ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚੰਦਰ ਸ਼ੇਖਰ ਜੋਸ਼ੀ।
ਇਹ ਕੀ ਅੱਜ ਕੀ ਮਾਮਲਾ ਕੀ ਹੋਇਆ ਸਾਰਾ ਇਹ?
ਅੱਜ ਮਾਮਲਾ ਸਰ ਇਹ ਹੈ ਕਿ ਮੈਨੂੰ ਬੱਚੇ ਨੇ ਜਿਹੜੀ ਸਾਡੀ ਜ਼ਮੀਨ ਵੇਚਦੇ ਹੈਗੇ ਤੇ ਇਹਨਾਂ ਦਾ ਫੋਨ ਆਇਆ ਕਿ ਵੀ ਇਹ ਆਪਣੀ ਜ਼ਮੀਨ ਤੇ ਨਾ ਕਬਜ਼ਾ ਕਰਨ ਲਈ ਕੋਈ ਬੰਦੇ ਆਏ ਆ ਤੇ ਤੁਸੀਂ ਨਾ ਕਿ ਨਾ ਜ਼ਮੀਨ ਤੇ ਪਹੁੰਚੇ ਦਵਾ ਦਾ। ਤੇ ਮੈਂ ਇੱਥੇ ਆ ਗਿਆ ਤੇ ਮੈਂ ਆਣ ਕੇ ਦੇਖਿਆ ਕਿ ਵੀ ਮੈਨੂੰ ਕੋਈ ਅਹ, ਪੁਲਿਸ ਦੇ ਕੁਝ ਬੰਦੇ ਖੜੇ ਸੀਗੇ, ਕਿਉਂਕਿ ਮੈਂ ਪਹਿਚਾਣ ਦਾ ਨਹੀਂ ਹੈਗਾ ਕੌਣ ਬੰਦਾ ਕਬਜ਼ਾ ਕਰਨ ਆਇਆ ਤੇ ਕੌਣ ਦੂਜਾ ਦਾ। ਬੰਦੇ ਇੱਥੇ ਖੜੇ ਸੀਗੇ, ਠੀਕ ਹੈ, ਸਿਵ- ਸਿਵਲ ਸਾਰੇ ਸੀਗੇ। ਤੇ ਇਸ ਕਰਕੇ ਉਹ ਬੰਦੇ ਮੁੜ ਕੇ ਕੋਈ ਇੱਕ ਗੱਡੀ ਖੜੀ ਸੀ ਤੇ ਉਹ ਚਲੀ ਗਈ ਇੱਥੋਂ ਦਵਾ ਦਵ। ਮੈਨੂੰ ਨਹੀਂ ਪਤਾ ਉਹਨਾਂ ਚ ਕੌਣ ਬੰਦੇ ਸੀਗੇ ਤੇ ਕੌਣ ਨਹੀਂ ਸੀਗੇ।
ਜ਼ਮੀਨ ਕਿੰਨਾ ਦੀ ਹੈਗੀ ਹੈ?
ਇਹ ਜ਼ਮੀਨ ਮੇਰੇ ਚਾਚਾ ਜੀ ਸ਼੍ਰੀ ਪੁਰਸ਼ੋਤਮ ਲਾਲ ਜੋਸ਼ੀ ਜੀ ਦੇ ਨਾਂ ਤੇ ਆ। ਸਾਡੀ ਚਾਲੀ ਕਨਾਲ ਹੈਗੀ ਆ, ਛੋਟੇ ਕਨਾਲਾਂ ਵਾਲੀ।
ਸੀ ਹੁਣ
ਹੁਣ ਹੋ- ਹੋ- ਹੁਣ ਮੇਰੇ, ਕਿਉਂਕਿ ਉਹਨਾਂ ਨੇ ਡੈਥ ਉਹਨਾਂ ਦੀ ਦੋ ਹਜ਼ਾਰ ਪੰਜ ਵਿੱਚ ਹੁੰਦੀ ਹੈ ਤੇ ਵਸੀਅਤ ਦੇ ਆਧਾਰ ਤੇ ਮੇਰੇ ਕਜ਼ਨ ਯਾਨੀ ਚਾਚਾ ਜੀ ਦੇ ਬੇਟੇ ਔਰ ਬੇਟੀ ਦੇ ਨਾਂ ਤੇ ਪੰਜਾਹ ਪੰਜਾਹ ਪਰਸੈਂਟ ਹੋਇਆ।
ਉਹ ਕਿੱਥੇ ਰਹਿੰਦੇ ਜੀ?
ਉਹ ਅ, ਬੇਟੀ ਜਿਹੜੀ ਹੈਗੀ ਆ ਉਹ ਇੰਗਲੈਂਡ ਰਹਿੰਦੀ ਹੈਗੀ ਆ ਬ੍ਰਿਟਿਸ਼, ਤੇ ਭਰਾ ਜਿਹੜਾ ਮੇਰਾ ਉਹ ਨਾਰਵੇ ਰਹਿੰਦਾ ਹੈਗਾ, ਉਹ ਜੋਬ ਉੱਥੇ ਕਰਦਾ ਹੈਗਾ। ਉਹ ਵੀਹ ਸੌ ਬਾਰਾਂ ਚ ਆਏ ਸੀਗੇ ਔਰ ਵੀਹ ਸੌ ਬਾਰਾਂ ਚ ਆਪਣੇ ਵਸੀਅਤ ਦੇ ਆਧਾਰ ਤੇ ਆਪਣਾ ਇੰਤਕਾਲ ਕਰਾ ਕੇ ਤੇ ਚਲੇ ਗਏ ਸੀਗੇ। ਉਸ ਤੋਂ ਬਾਅਦ ਨਹੀਂ ਆਏ। ਸ਼ਾਇਦ ਮੇਰੀ ਭੈਣ ਆਈ ਹੋਵੇ, ਕਿਉਂਕਿ ਉਹਦੇ ਕੰਮ ਕੁਛ ਇੱਦਾਂ ਦਾ, ਲੇਕਿਨ ਮੇਰਾ ਭਰਾ ਮੈਨੂੰ ਹੰਡਰਡ ਪਰਸੈਂਟ ਪਤਾ ਕਿ ਉਹ ਨਹੀਂ ਆਇਆ। ਉਹ ਮੈਨੂੰ ਇਹ ਪਤਾ ਲੱਗਾ, ਕਾਗਜ਼ਾਂ ਤੋਂ ਦੱਸਿਆ ਗਿਆ, ਜਿੱਦਾਂ ਮੈਨੂੰ ਜਿਹੜੇ ਟੈਕਨੀਕਲ ਬੰਦੇ ਆ, ਕਿ ਤੁਹਾਡੀ ਜ਼ਮੀਨ ਜਿਹੜੀ ਹੈਗੀ ਆ ਨਾ ਪੰਕਜ ਜੋਸ਼ੀ ਤੇ ਪੂਨਮ ਜੋਸ਼ੀ ਨੇ ਵੀ ਵੀਹ ਸੌ ਤੇਈ ਚ ਵੇਚ ਦਿੱਤੀ ਆ, ਵੀ ਉਹਨਾਂ ਦਾ ਵੀ ਇੰਤਕਾਲ।
ਕਿਹਨੂੰ ਵੇਚੀ ਗਈ?
ਉਹ ਉਹਦੇ ਕਾਗਜ਼ 'ਚ ਆ, ਮੈਨੂੰ ਵੀਰ ਮੈਂ ਸੱਚਾਈ ਹੈ, ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਕਿਸੇ ਦਾ ਪਤਾ ਹੀ ਨਹੀਂ ਕਿ ਉਹ ਕਿਹੜੇ ਬੰਦੇ ਹੈਗੇ ਆ।
ਮੈਂ ਸਰ ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ।
ਇਹ ਇਹ ਕਿੰਨੇ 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 ਅਹ, ਕਿੰਨੇ ਕਿੱਲੇ ਆ ਇਹ?
ਇਹ ਚਾਲੀ ਕਨਾਲ ਹੈਗੀ, ਪੰਜ ਕਿੱਲੇ ਛੋਟੇ ਹੈਗੇ ਜਿਹੜੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਸਰ ਅਸੀਂ ਇਹ ਕਰਦੇ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈਗਾ ਵੀ ਅਸੀਂ ਮੇਰੇ ਭ- ਮੇਰੇ ਭੈਣ ਭਰਾਵਾਂ ਨੇ ਉੱਥੋਂ ਮੇਲ ਵੀ ਭੇਜੀ ਆ ਐਨ ਆਰ I cell ਨੂੰ ਔਰ ਐਸ ਐਸ ਪੀ ਸਾਹਿਬ ਨੂੰ ਦੋ, ਤੇ ਕਾਪੀ ਉਹਨਾਂ ਨੇ ਮੈਨੂੰ ਕੀਤੀ ਸੀਗੀ ਕਿ ਵੀ ਤੁਸੀਂ ਆ ਆ ਜਾ ਕੇ ਉਹਨਾਂ ਨੂੰ ਦੇਖੋ। ਤੇ ਮੈਂ ਇਹਨਾਂ ਨੂੰ ਦੱਸਿਆ ਵੀ ਸਰ ਜੀ ਆਈ ਹੈਗੀ ਆ ਕਾਪੀ, ਮੈਨੂੰ ਸੱਦਿਆ ਸੀਗਾ। ਅੱਜ ਹੁਣ ਤੁਹਾਡੇ ਸਾਹਮਣੇ ਆਏ ਸੀ ਐਸ ਐਸ ਪੀ ਸਾਹਿਬ, ਦੇਖਦੇ ਵੀ ਸਾਡੀ ਕਿੰਨੀ ਕੁ ਇਹ ਗੱਲ ਸੁਣਦੇ ਹੈਗੇ ਆ। ਅਸੀਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਸਰ ਸਾਡਾ ਜਿਹੜਾ ਬੰਦੇ ਦੀ ਅਗਰ ਕੋਈ ਵਾਕਫੀ ਨਹੀਂ ਆ ਜਾਂ ਕੋਈ ਸਿਫਾਰਸ਼ ਨਹੀਂ ਆ ਜਾਂ ਕੋਈ ਕੋਈ ਪੈਸੇ ਦੀ ਨਹੀਂ ਆ ਤਾਕਤ, ਤੇ ਉਸ ਨੂੰ ਤਾਂ ਜਿਹੜਾ ਮਰਜ਼ੀ ਜਿਹਦੀ ਉਹਦੀ ਮਰਜ਼ੀ ਜ਼ਮੀਨ ਵੇਚ ਕੇ ਤੇ ਖ- ਲ- ਰੱਖੀ ਚੱਲੋ। ਸਮਾਜ ਦੇ ਵਿੱਚ ਅਸੀਂ ਸੁਣਿਆ ਸੀਗਾ ਵੀ ਐਨ ਆਰ I ਦੀ ਬੜੀ ਪੁੱਛ, ਉਹ ਮੇਰੇ ਕਜ਼ਨ ਜਿਹੜੇ ਐਨ ਆਰ I, ਉਹਨਾਂ ਦੀ ਜ਼ਮੀਨ ਹੀ ਪਿੱਛੋਂ ਅ, ਗੋਲ ਕਰਤੀ ਆ।
ਆਹ ਦੇਖੋ ਜੀ, ਦੋ ਦੇਖੋ ਜੀ, ਜਗ੍ਹਾ ਹੈਗੀ ਸਾਡੀ, ਅਸੀਂ ਇਸ ਜਗ੍ਹਾ ਤੇ ਖਲੋਤੇ ਦੇ ਆ। ਜਿਹੜੇ ਪਟਵਾਰੀ ਸਾਹਿਬ ਹੋਣੀ ਹੈਗੇ ਆ, ਉਹ ਇੱਥੇ ਲਾਗੇ ਫੈਕਟਰੀ 'ਚ ਬੰਦੇ ਲੈ ਕੇ ਖੜੇ ਦੇ ਹੈਗੇ ਆ। ਅਸੀਂ ਇੱਥੇ ਆਏ ਹੈਗੇ ਆ, ਸਾਡੇ ਕੋਲ ਐਸਐਚਓ ਸਾਹਿਬ ਆਏ ਆ। ਸਾਨੂੰ ਐਸਐਚਓ ਸਾਡੀ ਜਗ੍ਹਾ ਤੋਂ ਐਸਐਚਓ ਸਾਹਿਬ ਕਹਿੰਦੇ ਸਾਨੂੰ ਤੁਸੀਂ ਇੱਥੋਂ ਜਾਓ, ਪੰਜ ਵਜੇ ਆਈਓ, ਤਾਂ ਕਿ ਪਿੱਛੋਂ ਪਟਵਾਰੀ ਹੋਣੀ ਇੱਥੇ ਕਬਜ਼ਾ ਕਰ ਸਕਣ। ਫੈਕਟਰੀ 'ਚ ਇਹਨਾਂ ਨੇ ਗੁੰਡੇ ਬਿਠਾਏ ਦੇ ਹੈਗੇ ਆ ਜੀ, ਠੀਕ ਹੈ ਜੀ। ਤੇ ਬਾਕੀ ਜੇ ਕਬਜ਼ਾ ਪੁਲਿਸ ਨੇ ਕਰਾਉਣਾ ਤੇ ਪੁਲਿਸ ਉੱਦਾਂ ਕਰਵਾ ਦੇਵੇ, ਸਾਨੂੰ ਕਹਿ ਦੇਵੇ ਕਿ ਅਸੀਂ ਪਰ ਕਬਜ਼ਾ ਕਰਾਉਣਾ। ਪੈਂਤੀ ਲੱਖ ਨੂੰ ਜਿਹੜੇ ਸਾਡੇ ਠੇਕੇਦਾਰ ਸੀਗੇ, ਉਹਨਾਂ ਨੇ ਜਦੋਂ ਜਵਾਬ ਦਿੱਤਾ, ਕੀ ਪਤਾ ਉਹਨਾਂ ਨੇ ਉਹ ਪੈਂਤੀ ਲੱਖ ਦਾ ਕੀ ਕੀਤਾ ਹੈਗਾ, ਜਿਹੜਾ ਪੁਲਿਸ ਉੱਧਰਲੇ ਪਾਸੋਂ ਜ਼ਿਆਦਾ ਸੁਣਵਾਈ ਕਰਦੀ ਵੀ ਸਾਡੀ ਸੁਣਵਾਈ ਹੈ ਨਹੀਂ।
ਤੁਸੀਂ ਤੁਸੀਂ ਇਹ ਸਮਝਦੇ ਹੋ ਕਿ ਪੁਲਿਸ ਪ੍ਰਸ਼ਾਸਨ ਨਾਲ ਰਲਿਆ ਹੋਇਆ?
ਭਾਜੀ ਦੇਖੋ, ਮੈਂ ਇੰਨੀ ਗੱਲ ਤਾਂ ਚਲੋ ਨਹੀਂ ਕਹਿ ਸਕਦਾ ਹੈਗਾ, ਮੈਂ ਵੀ ਇੱਕ ਪੋਲੀਟੀਕਲੀ ਬੰਦਾ ਹੈਗਾ, ਰੋਜ਼ ਅਸੀਂ ਥਾਣੇ ਜਾਣਾ ਹੁੰਦਾ। ਸਮਝਦਾਰ ਤਾਂ ਆਪਾਂ ਸਾਰੇ ਜਾਣੇ ਹੈਗੇ ਆ ਜੀ। ਤੁਹਾਨੂੰ ਇੰਨੇ ਕਾਗਜ਼ ਦਿਖਾ ਦਿੱਤੇ, ਤੁਸੀਂ ਦੱਸ ਦਿਓ ਕਿ ਦੱਸੋ ਸਾਈਨਾਂ 'ਚ ਫਰਕ ਹੈਗਾ ਕਿ ਨਹੀਂ ਹੈਗਾ, ਪਾਸਪੋਰਟ ਤੇ ਝੂਠੇ ਸਾਈਨ ਹੋ ਸਕਦੇ ਕਿ ਨਹੀਂ ਹੋ ਸਕਦੇ, ਤੁਸੀਂ ਦੱਸ ਦਿਓ।
ਸਾਈਨਾਂ 'ਚ ਇੰਨਾ ਫਰਕ ਹੈਗਾ ਵਾ, ਬਾਈ ਤੱਕ ਉਹਨਾਂ ਦੇ ਨਾਮ ਤੇ ਬੋਲਦਾ ਪਿਆ ਹੈਗਾ ਵਾ। ਬੱਤੀ ਸਾਲ ਉਹ ਬੰਦਾ ਸੁੱਤਾ ਰਿਹਾ, ਜਿੰਨੇ ਪੈਸੇ ਖਰਚੇ ਹੁੰਦੇ ਜੀ ਉਹ ਉਸੇ ਵੇਲੇ ਜਾ ਕੇ ਇੰਤਕਾਲ ਆਪਣੇ ਨਾਮ ਤੇ ਚੜਵਾਉਂਦਾ। ਬੱਤੀ ਸਾਲ ਉਹ ਬੰਦਾ ਸੁੱਤਾ ਰਿਹਾ।
ਇਹ ਵੀ ਜਿਹੜਾ ਤੁਸੀਂ ਇੱਥੇ ਅੱਜ ਜ਼ਮੀਨ ਦੇ ਵਿੱਚ ਖੜੇ ਹੈ, ਕੀ ਪੂਰਾ ਮਾਮਲਾ ਕੀ ਹੈਗਾ ਸਰ?
ਮਾਮਲਾ ਦੇਖੋ, ਜਿਨ੍ਹਾਂ ਦੇ ਨਾਮ ਤੇ ਜ਼ਮੀਨ ਹੈਗੀ ਹੈ ਪਰਸ਼ੋਤਮ ਜੀ, ਉਹ ਪਰਮਾਤਮਾ ਨੂੰ ਪਰਮਾਤਮਾ ਕੋਲੋਂ ਚਰਨਾਂ 'ਚ ਬਿਰਾਜਮਾਨ ਹੋ ਗਏ ਹੈਗੇ ਆ। ਉਹ ਹੈਗੇ ਸੀਗੇ ਮੇਰੇ ਵਾਰਡ ਦੇ, ਲਾਹੌਰੀ ਗੇਟ ਦੇ। ਉਹਨਾਂ ਦੇ ਆ ਭਤੀਜਾ ਜੀ ਨੇ, ਇਹ ਵੀ ਮੇਰੇ ਵਾਰਡ ਦੇ ਨੇ। ਗੱਲ ਇਹ ਹੋਈ ਆ, ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਜਗ੍ਹਾ ਲਿੱਤੀ ਸੀਗੀ। ਉੱਨੀ ਸੌ ਨੱਬੇ ਦੇ ਵਿੱਚ ਜੋ ਕਾਗਜ਼ਾਂ ਦੇ ਮੁਤਾਬਕ ਨਜਾਇਜ਼ ਝੂਠੇ ਕਾਗਜ਼ ਜੋ ਹਰਦੀਪ ਪਟਵਾਰੀ ਜੀ ਹੈਗੇ ਆ, ਉਹਨਾਂ ਨੇ ਬਣਵਾਏ ਹੈਗੇ ਆ। ਆਹ ਤੁਹਾਨੂੰ ਮੈਂ ਕਾਗਜ਼ ਦਿੰਦਾ ਪਿਆ, ਆਹ ਦੇਖੋ, ਉੱਨੀ ਸੌ ਨੱਬੇ ਦੇ ਵਿੱਚ ਉਹਨਾਂ ਨੇ, ਇਹਨਾਂ ਦੇ ਚਾਚਾ ਜੀ ਇੱਥੇ ਆਏ ਵੀ ਨਹੀਂ, ਉਹਨੇ ਉੱਨੀ ਸੌ ਨੱਬੇ ਦੇ ਵਿੱਚ ਚਾਰ ਤੀਹ ਚਾਰ ਨੱਬੇ ਨੂੰ ਉਹਨੇ ਆਪਣੇ ਨਾਮ 'ਤੇ ਰਜਿਸਟਰੀ ਕਰਾ ਲਿੱਤੀ। ਆਹ ਦੇਖੋ ਜੀ, ਆਹ ਸਾਈਨ ਦੇਖੋ ਉਰੇ ਪਰਸ਼ੋਤਮ ਲਾਲ ਜੀ ਦੇ ਜਿਹੜੇ ਇਹਨਾਂ ਨੇ ਪਾਏ ਹੈਗੇ ਆ। ਪਲੱਸ ਆਹ ਮੋਹਰ ਦੇਖੋ, ਮੋਹਰ ਉੱਨੀ ਸੌ ਨੱਬੇ 'ਚ ਆ ਜਿਹੜੀਆਂ ਹੁੰਦੀਆਂ ਨਹੀਂ ਸੀਗੀਆਂ। ਇਹ ਹੁਣ ਉਹਨਾਂ ਦੇ ਆਹ ਦੇਖੋ ਪਾਸਪੋਰਟ 'ਤੇ ਦੇਖੋ ਸਾਈਨ, ਆਹ ਦੇਖੋ,
ਇਹ ਹੈਗੇ ਪੁਰਸ਼ੋਤਮ ਲਾਲ ਜੀ।
ਆਹ ਦੇਖੋ ਸਾਈਨ, ਜ਼ਮੀਨ ਆਸਮਾਨ ਦਾ ਫਰਕ ਆ ਜੀ। ਠੀਕ ਆ ਜੀ। ਦੂਜੇ ਨੰਬਰ 'ਤੇ ਦੋ ਹਜ਼ਾਰ ਦੋ ਹਜ਼ਾਰ ਪੰਜ 'ਚੋਂ ਪੂਰੇ ਹੋਏ ਹੈਗੇ ਆ। ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਵਸੀਅਤ ਜਿਹੜੀ ਸੀਗੀ ਇਹਨਾਂ ਦੇ ਚਾਚੇ ਦੇ ਬੇਟੇ ਤੇ ਬੇਟੀ ਦੇ ਨਾਮ ਤੇ ਹੋ ਗਈ। ਗਿਆਰਾਂ ਬਾਰਾਂ 'ਚ ਉਹਨਾਂ ਦੇ ਨਾਮ ਤੇ ਜਦੋਂ ਹੋ ਜਾਂਦੀ ਹੈਗੀ ਵਸੀਅਤ, ਉਹ ਇੰਡੀਆ ਤੋਂ ਚਲੇ ਜਾਂਦੇ। ਲਾਸਟ ਚੌਦਾਂ 'ਚ ਗਏ ਉਹ,
ਅਹ ਨਹੀਂ, ਅਹ ਉਹ ਬੱਚੇ ਆਏ ਹੀ ਉਦੋਂ ਸੀਗੇ ਗਿਆਰਾਂ ਬਾਰਾਂ, ਉਦੋਂ ਹੀ ਚਲੇ ਗਏ ਨਾਲ, ਉੱਥੇ ਦੇ ਸਿਟੀਜ਼ਨ ਹੈ ਬ੍ਰਿਟਿਸ਼,
ਉਦੋਂ ਚਲੇ ਗਏ,
ਇੰਤਕਾਲ ਚੜਾਉਣ ਤੋਂ ਬਾਅਦ ਚਲੋ।
ਚੜਾ ਕੇ ਹਾਂ ਚਲੇ ਗਏ।
ਚੜਾ ਕੇ ਚਲੇ ਗਏ। ਦੋ ਹਜ਼ਾਰ ਬਾਈ ਨੂੰ ਬਾਈ ਤੱਕ ਉਹਨਾਂ ਦੇ ਨਾਮ ਤੇ ਇੰਤਕਾਲ ਬੋਲਦਾ ਪਿਆ। ਦੋ ਹਜ਼ਾਰ ਤੇਈ ਦੇ ਜਦੋਂ ਹਰਦੀਪ ਪਟਵਾਰੀ ਜੀ ਆਪ ਪਟਵਾਰੀ ਬਣੇ ਹੈਗੇ ਆ, ਤੇ ਉਹਨਾਂ ਨੇ ਦਲਜੀਤ ਸਿੰਘ ਦੇ ਨਾਮ ਤੇ ਇੰਤਕਾਲ ਚੜਵਾ ਦਿੱਤਾ। ਤੇ ਆਹ ਰਜਿਸਟਰੀ ਜਿਹੜੀ ਝੂਠੀ ਹੈਗੀ ਆ, ਜਿਹੜੀ ਸਾਫ਼ ਪਤਾ ਚੱਲਦੀ ਪਈ ਆ ਪੁਰਾਣੀ ਡੇਟ 'ਚ ਡਿਜੀਟਾਈਜੇਸ਼ਨ ਉਹ ਸੀਗੀ ਨਹੀਂ, ਝੂਠੀ ਰਜਿਸਟਰੀ ਉਹਨਾਂ ਨੇ ਨਾਮ ਤੇ ਕਰਵਾ ਦਿੱਤੀ ਹੈਗੀ ਆ ਦਲਜੀਤ ਸਿੰਘ ਦੇ। ਦਲਜੀਤ ਸਿੰਘ ਤੋਂ ਇਹਨਾਂ ਦੇ ਆਪ ਦੇ ਬੰਦੇ ਸੀ, ਦੋ ਜਗ੍ਹਾ ਤੇ ਹੋਰ ਨਾਮ ਕਰਵਾਉਣ ਤੋਂ ਬਾਅਦ ਤੀਜੀ ਜਗ੍ਹਾ ਤੇ ਇਹਨਾਂ ਨੇ ਆਪਣੇ ਨਾਮ ਤੇ ਕਰਵਾ ਲਿੱਤੀ ਤਿੰਨ ਕਿੱਲਿਆਂ ਦੀ ਜ਼ਮੀਨ, ਤਿੰਨ ਕਿੱਲੇ ਜ਼ਮੀਨ ਤੇ। ਸਹੀ ਮੈਨੇ ਜਗ੍ਹਾ ਹੈਗੀ ਹੈ ਪੰਜ ਕਿੱਲੇ। ਜਿਹੜੇ ਬੰਦੇ ਸਾਡੇ ਵਾਂਧੇ ਹੈਗੇ ਆ, ਜੇ ਫਾਰਮ ਸਾਡੇ ਬੰਦਿਆਂ ਦੇ ਨਾਮ ਤੇ ਆ, ਉਹਨਾਂ ਦੇ ਉੱਪਰ ਝੂਠਾ ਪਰਚਾ ਦਰਜ ਕਰਾ ਦਿੱਤਾ। ਝੂਠਾ ਪਰਚਾ ਕਿੱਦਾਂ ਦਰਜ ਕਰਾਇਆ ਹੈਗਾ ਵਾ? ਸਾਹਮਣੇ ਮਕਾਨ ਹੈਗਾ ਜੀ ਉਹਨਾਂ ਦਾ। ਪਟਵਾਰੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਮੈਨੂੰ ਇੱਕ ਸੱਤਰ ਹਜ਼ਾਰ ਰੁਪਈਆ ਦਿਓ ਤੇ ਨਾਲੇ ਆਪਣੇ ਆਧਾਰ ਕਾਰਡ ਦਿਓ, ਮੈਂ ਮਕਾਨ ਤੁਹਾਡੇ ਨਾਮ ਤੇ ਕਰਾ ਦਿੰਦਾ। ਜਿਹੜਾ ਪੈਟਰੋਲ ਉਹਨਾਂ ਦੇ ਦੱਸੇ ਮੁਤਾਬਕ ਜਿਹੜਾ ਬੱਸ ਸਟੈਂਡ ਦੇ ਸਾਹਮਣੇ ਪੈਟਰੋਲ ਪੰਪ ਆ, ਪਟਵਾਰੀ ਸਾਹਿਬ ਇਨੋਵਾ 'ਚ ਆਏ ਆ, ਉੱਥੋਂ ਪੈਸੇ ਲਿੱਤੇ ਆ ਤੇ ਆਧਾਰ ਕਾਰਡਾਂ ਤੇ ਸਾਈਨ ਕਰਵਾਏ ਹੈਗੇ ਆ। ਪੈਂਤੀ ਸਾਲਾਂ ਤੋਂ ਬੰਦੇ ਇੱਥੇ ਵਾਹੀ ਕਰਦੇ ਪਏ, ਜੇ ਫਾਰਮ ਉਹ ਬੰਦਿਆਂ ਦੇ ਨਾਮ ਤੇ ਬੋਲਦਾ ਹੈਗਾ। ਪੈਂਤੀ ਸਾਲਾਂ ਤੋਂ ਹੀ ਉਹ ਬੰਦੇ ਦੇ ਨਾਮ ਤੇ ਜੇ ਫਾਰਮ ਬੋਲਦੇ ਪਏ ਆ।
ਕਿੰਨਾ ਦਾ ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਪ੍ਰੀਤਮ ਸਿੰਘ ਹੋਣੀ ਜੀ।
ਪ੍ਰੀਤਮ ਸਿੰਘ।
ਆਹ ਕੰਮ ਇਹਨਾਂ ਨੇ ਕੀਤਾ ਹੈਗਾ ਜੀ। ਇਸ ਤੋਂ ਇਲਾਵਾ ਦੇਖੋ ਇੱਕ ਹੋਰ ਇੰਟਰਸਟਿੰਗ ਚੀਜ਼ ਤੁਹਾਨੂੰ ਮੈਂ ਦੱਸਦਾ ਜੀ, ਉਹ ਬੱਚੇ ਇੰਡੀਆ ਆਏ ਨਹੀਂ, ਬੱਚੇ ਇੰਡੀਆ ਆਏ ਨਹੀਂ। ਇਸ ਤੋਂ ਇਲਾਵਾ ਆਹ ਦੇਖੋ, ਤੇਈ ਦੇ ਵਿੱਚ ਪੰਕਜ ਜੋਸ਼ੀ ਤੇ ਪੂਨਮ ਜੋਸ਼ੀ ਦੇ ਨਾਮ ਤੋਂ ਦਲਜੀਤ ਸਿੰਘ ਨੇ ਆਪਣੇ ਨਾਮ ਤੇ, ਪਟਵਾਰੀ ਸਾਹਿਬ ਨੇ ਆਪਣੇ ਉਹਨਾਂ ਦਲਜੀਤ ਸਿੰਘ ਜੋ ਕਿ ਉਹਨਾਂ ਦਾ ਹੱਥ ਠੋਕਾ ਵਾ, ਉਹਨਾਂ ਦਾ ਬੰਦਾ, ਉਹਦੇ ਨਾਮ ਤੇ ਕਰਾਤਾ। ਬੱਤੀ ਸਾਲ ਉਹ ਬੰਦਾ ਇੰਤਕਾਲ ਤੇ ਸੁੱਤਾ ਰਿਹਾ। ਉੱਨੀ ਸੌ ਨੱਬੇ ਦੀ ਉਹਨੇ ਜੇ ਰਜਿਸਟਰੀ ਕਰਾਈ ਦੀ ਆ ਤੇ ਬੱਤੀ ਸਾਲ ਉਹ ਬੰਦਾ ਸੁੱਤਾ ਰਿਹਾ। ਬੱਤੀ ਸਾਲ ਇਹ ਬੰਦੇ ਪੈਲੀ ਵਾਹੁੰਦੇ ਰਹੇ, ਪੈਂਤੀ ਸਾਲ ਇਹ ਬੰਦੇ ਪੈਲੀ ਵਾਹੁੰਦੇ ਨੂੰ ਹੋ ਗਏ ਇਹਨਾਂ ਨੂੰ। ਉੱਨੀ ਸੌ ਅਠਾਨਵੇਂ ਦੇ ਵਿੱਚ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਉੱਨੀ ਸੌ ਅਠਾਨਵੇਂ ਦੇ ਵਿੱਚ ਇੱਕ ਰਜਿਸਟਰ ਵ- ਵਸੀਅਤ ਪਾਵਰ ਆਫ ਅਟਾਰਨੀ ਉਹਨਾਂ ਨੇ ਆਪਣੇ ਭਤੀਜੇ ਨੂੰ ਭੇਜੀ ਸੀਗੀ, ਜੋ ਕਿ ਇੰਗਲੈਂਡ ਵੱਲੋਂ ਟੈਸਟਡ ਹੋਈ ਦੀ ਸੀਗੀ। ਇਹਨਾਂ ਨੇ ਇੰਬੋਸ ਨਹੀਂ ਕਰਵਾਈ ਉੱਥੇ, ਚਲੋ ਇਹਨਾਂ ਦੀ ਗਲਤੀ ਹੈਗੀ ਆ, ਪਰ ਜਦੋਂ ਦੋ ਹਜ਼ਾਰ ਪੰਜ 'ਚ ਪੂਰੇ ਹੋ ਗਏ, ਉਹ ਖਤਮ ਹੋ ਗਿਆ। ਉਹਦੇ ਤੇ ਵੀ ਤੁਹਾਨੂੰ ਮੈਂ ਸਾਈਨ ਦਿਖਾ ਦੂੰਗਾ, ਜੋ ਸਾਈਨ ਪੁਰਸ਼ੋਤਮ ਜੀ ਦੇ ਇਹਦੇ ਤੇ ਆ, ਉਹੀ ਸਾਈਨ ਉਸੇ ਵਸੀਅਤ ਦੇ ਉੱਪਰ ਹੈ।
ਅੱਜ ਕੀ ਗੱਲ ਹੋਈ?
ਅੱਜ ਦੇਖੋ ਜੀ, ਗੱਲ ਇਦਾਂ ਹੋਈ, ਜਿਹੜੇ ਸਾਡੇ ਇੱਥੇ ਬੰਦੇ ਹੈਗੇ ਆ ਉਹਨਾਂ ਨੂੰ ਫੋਨ ਆਇਆ, ਉਹ ਇੱਥੇ ਸੀਗੇ, ਸਾਨੂੰ ਫੋਨ ਆਇਆ ਕਿ ਪੈਲੀ ਦੇ ਕਬਜ਼ੇ ਕਰਨ ਹਰਦੀਪ ਪਟਵਾਰੀ ਹੋਣੀ ਦੋ ਤਿੰਨ ਗੱਡੀਆਂ ਲੈ ਕੇ, ਠੀਕ ਹੈ ਜੀ, ਆਏ ਹੈਗੇ ਆ। ਮਾਤਾ ਜੀ ਇੱਥੇ ਸੀਗੇ ਇਕੱਲੇ। ਮਾਤਾ ਜੀ ਅੱਗੋਂ ਬੋਲਣ ਲੱਗ ਗਏ। ਜਦੋਂ ਮਾਤਾ ਜੀ ਬੋਲਿਆ, ਮਾਤਾ ਜੀ ਨੇ ਭਜਾਏ, ਫਿਰ ਉਨੀ ਦੇਰ ਨੂੰ ਅਸੀਂ ਸਾਰੇ ਦੇ ਸਾਰੇ ਇੱਥੇ ਆਏ, ਤੁਹਾਨੂੰ ਸੱਦਿਆ, ਥਾਣੇ ਗਏ ਹੈਗੇ ਆ, ਥਾਣੇ ਕੋਈ ਸੁਣਵਾਈ ਸਾਡੀ ਖਾਸ ਹੋਈ ਨਹੀਂ। ਹੁਣ ਪੰਜ ਵਜੇ ਐਸਐਚਓ ਸਾਹਿਬ ਤੁਹਾਡੇ ਸਾਹਮਣੇ, ਅਸੀਂ ਪੰਜ ਵਜੇ ਫੇਰ ਸੱਦਿਆ। ਦੇਖੋ, ਇੱਕ ਛੋਟੀ ਜੀ ਗੱਲ ਆ, ਆ ਪੈਲੀ ਆ ਤੁਹਾਡੇ ਸਾਹਮਣੇ, ਝੋਨਾ ਲੱਗਾ ਦਾ ਜੀ। ਸੁਪਰੀਮ ਕੋਰਟ ਕਹਿੰਦੀ ਆ ਝੋਨਾ ਲੱਗਾ ਦਾ ਕੋਰਟ ਵੀ ਕਬਜ਼ਾ ਨਹੀਂ ਦਵਾ ਸਕਦੀ। ਜੇ ਉਹਦੇ ਕਾਗਜ਼ ਸੱਚੇ ਆ, ਕੋਰਟ 'ਚ ਜਾਵੇ। ਦਲਜੀਤ ਸਿੰਘ ਹੋਣੀ ਕੋਰਟ 'ਚ ਜਾਣ ਜਾਂ ਹਰਦੀਪ ਪਟਵਾਰੀ ਜੀ ਦੇ ਨਾਮ ਤੇ ਆ, ਉਹ ਕੋਰਟ 'ਚ ਜਾਣ, ਕੋਰਟ 'ਚ ਆਪਣੇ ਕਾਗਜ਼ ਦਿਖਾਣ, ਅਸੀਂ ਆਪਣੇ ਕਾਗਜ਼ ਦਿਖਾਈਏ।
ਕੇਸ ਚੱਲ ਰਿਹਾ ਕੋਰਟ 'ਚ?
ਕੋਰਟ 'ਚ ਕੇਸ ਚੱਲਦਾ ਹੀ ਨਹੀਂ ਪਿਆ ਜੀ ਇਹ। ਅਸੀਂ ਦੇਖੋ ਹਲੇ ਸ਼ੁਰੂਆਤ ਆ, ਅਸੀਂ ਹੁਣ ਸਾਨੂੰ ਥੋੜੇ ਦਿਨਾਂ ਤੱਕ ਦੇਖੋ ਬਾਹਰੋਂ ਬਾਹਰੋਂ ਅਟਰਨੀ ਆਣੀ, ਤੁਹਾਨੂੰ ਪਤਾ ਟਾਈਮ ਲੱਗਣਾ ਹੈਗਾ ਵਾ ਸਾਡੀ।
ਕੀ ਕਰਦੇ ਹੋ?
ਅਸੀਂ ਦੇਖੋ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜੋ ਇਨਸਾਫ ਹੈਗਾ, ਪਹਿਲਾਂ ਤਾਂ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਕੀਤੀ ਜਾਵੇ, ਵਿਜੀਲੈਂਸ ਦੀ ਇਨਕੁਆਇਰੀ ਕੀਤੀ ਜਾਵੇ। ਦੂਸਰੇ ਨੰਬਰ ਤੇ ਜੇ ਅਸੀਂ ਝੂਠੇ ਆ, ਸਾਡੇ ਤੇ ਪਰਚਾ ਦਰਜ ਕਰਨ, ਨਹੀਂ ਤਾਂ ਉਹਨਾਂ ਦੇ ਕਰਨ, ਜਾਂ ਜਿਹੜੇ ਸਾਡੇ ਬੰਦੇ ਜਿਹੜੇ ਸਾਡੇ ਪੈਲੀ ਵਾਹੁੰਦੇ ਆ ਉਹਨਾਂ ਤੇ ਜਿਹੜਾ ਨਜਾਇਜ਼ ਪਰਚਾ ਹੋਇਆ ਵਾ ਉਹ ਪਰਚਾ ਖਾਰਜ ਕੀਤਾ ਜਾਵੇ।